ਨਵਾਂ ਵਲੌਗ ਸਟਾਰਟ ਕਰਦੇ ਹਾਂ ਜੀ ਆਪਾਂ। ਅੱਜ ਲਵਾਉਣੇ ਆ ਵਾਈਫਾਈ। ਆ ਤਾਰ ਲਿਆ ਆਪਾਂ ਉਧਰੋਂ ਖੰਭੇ ਤੋਂ, ਉਹ ਖੰਭੇ ਤੋਂ, ਪਰਲੇ ਤੋਂ ਅੰਬਰ ਤੇ ਲੱਗਿਆ ਸੀ, ਉੱਥੋਂ ਲੈ ਆਂਦੀ ਤਾਰ ਤੇ ਐਂ ਆ ਗਈ ਇੱਥੋਂ ਟਪਾ ਕੇ ਉਧਰ ਦੀ ਡਿਸ਼ ਕੋਲ ਦੀ ਕੱਢਦੀ ਜਿੱਥੇ ਡਿਸ਼ ਲੱਗੀ ਆ, ਤੇ ਚੱਲਦੇ ਆ ਖੰਭੇ ਕੋਲੇ। ਲਓ ਜੀ, ਹੁਣ ਆਪਾਂ ਟਪਾਉਣੇ ਆ ਤਾਰ। ਤੇ ਏਕਮ ਵੀ ਆਉਣ ਵਾਲਾ, ਏਕਮ ਆ ਕੇ ਖੁਸ਼ ਹੋ ਜਾਊਗਾ। ਇੱਥੋਂ ਦੀ ਟਪਾਉਣੇ ਆ ਤਾਰ ਆਪਾਂ। ਚਲੋ ਅੰਦਰ ਜਾ ਕੇ ਖਿੱਚਦੇ ਆ। ਲਓ ਜੀ, ਇੱਥੋਂ ਦੀ ਆਪਾਂ ਖਿੱਚ ਲਈ ਤਾਰ। ਆਹ ਸੁਰਾਖ ਵਿੱਚ ਦੀ ਦੇਣੇ, ਹੋਰ ਟੱਪੂਗੇ ਨਾ। ਜੇ ਇਹਦੇ ਵਿੱਚ ਦੀ ਟੱਪ ਗਈ ਤਾਂ ਬਣ ਜੂ ਗੱਲ ਡਿਸ਼ ਵਾਲੀ ਦੀ। ਟੈਟ ਆ ਕੰਮ। ਪੂਛੜਿਆ ਦਾ ਆ ਗਏ, ਸੁਰਾਖ ਥੋੜਾ ਜਿਹਾ ਖੁੱਲਾ ਕਰਨਾ ਪਊ, ਕੱਲੀ ਤਾਰ ਵਾਲਾ ਹੀ ਆ। ਚਲੋ ਕਰਦੇ ਆ, ਏਕਮ ਵੀ ਆ ਗਿਆ।
ਵਾਈਫਾਈ ਆ ਆ ਵਾਈਫਾਈ ਆ ਆ। ਮੈਂ ਤਾਂ ਨਾਮ ਪਹਿਲੇ ਪੁੱਛ ਲਿਆ ਬਾਈ ਤੋਂ।
ਹੂੰ।
ਹੈਲੋ ਗਾਇਸ, ਕੈਸੇ ਹੋ? ਮੇਰੇ ਕਨੀ ਕਰ ਲਿਆ ਗਾਇਸ। ਮੈਂ ਬਾਈ ਤੋਂ ਪਹਿਲੇ ਪੁੱਛਿਆ।
ਹੂੰ।
ਬਾਈ ਫਿਰ ਕਿੱਥੇ ਲੱਗੂਗਾ?
ਇੱਥੇ।
ਡਿਸ਼ ਤੇ ਕੰਮ ਲਵਾਉਣਾ, ਉਰੇ ਲਵਾ, ਤੈਨੂੰ ਮੈਂ ਦੱਸਦਾ, ਉਰੇ ਤਾਰਾਂ ਹੀ ਚੜ ਜਾਊਗਾ। ਪਰ ਇੱਧਰ ਤਾਰਾਂ ਜੋ ਨਾ ਇੱਥੇ ਲਵਾ ਦੇ, ਨਾਲੇ ਬਾਅਦ ਚ ਦੀ।
ਕੋਈ ਨਹੀਂ, ਇਹਦੇ ਨਾ ਤਿੱਖਾ ਕਟਰ ਆ ਕੇ।
हाँ। ये इतना पेन वो पंद्रह हजार का है।
ਅੱਛਾ, ਬੜਾ ਮਹਿੰਗਾ ਜਿਹੜਾ। ਸਾਰੀ ਮਸ਼ੀਨ ਕਿੰਨੇ ਕੁ ਦੀ ਹੋਊ?
वो भी दो लाख।
ਦੋ ਲੱਖ ਦੀ। ਕਮਾਲ ਹੋ ਗਿਆ ਯਾਰ, ਐਡਾ ਕੁ ਜਗੜਾ। ਪਰ ਬਰੀਕੀ ਕੰਮ ਵਾਲਾ ਨਾ, ਉਹ ਰੋਬੋਟ ਵਾਲਾ ਸਿਸਟਮ ਹੋ ਗਿਆ ਨਾ। ਇਹ ਆਪਣੇ ਵਾਈਫਾਈ ਹੋਰ ਕਿਹੜੀਆਂ ਕਿਹੜੀਆਂ ਕੰਪਨੀਆਂ ਨੇ ਚਲਾਤਾ?
सारी कंपनी है।
ਆਪਣੇ ਜ਼ਿਆਦਾ ਤਾਂ ਬੀ ਐਸ ਐਨ ਐਲ ਹੀ ਆ।
हाँ, अभी ज़्यादातर बी एस एन एल।
ਹੁਣ ਤਾਂ ਸਿਮ ਵੀ ਬਹੁਤ ਪੋਰਟ ਕਰਾਈ ਜਾਂਦੇ ਲੋਕ।
एक एक करोड़ हो गया अभी तक।
ਇਹ ਕਰੋੜ।
हाँ।
ਇਹ ਬਹੁਤ ਬਰੀਕੀ ਕੰਮ ਆ ਬਈ ਇਹਦਾ, ਐ ਪੂਰਾ ਧਿਆਨ ਨਾਲ ਕਰਨ ਵਾਲਾ ਕੰਮ ਹੈ, ਜੋੜ ਵਾਲਾ। ਇੱਕ ਹੋ ਗਿਆ ਰੈਡੀ, ਇੱਕ ਤੇ ਇੰਨਾ ਟਾਈਮ ਲੱਗਿਆ।
हाँ।
ਹੁਣ ਤਾਂ ਲੱਗਦੇ ਹੀ ਜਾਣਗੇ।
ਉੱਤੇ ਰੰਗ ਜਿਹਾ ਚੜਿਆ ਹੁੰਦਾ। ਦੇਖੋ ਵੀ ਤਾਰ ਦੀਂਦੀ ਵੀ ਨਹੀਂ, ਇੰਨੀ ਪਤਲੀ ਆ। ਉਹਦੇ ਵੀ ਅੱਜ ਲਾ ਕੇ ਆਏ ਹੋਗੇ?
ना, उनका हो गया दो और दो तीन महीना।
ਅੱਛਾ, ਦੂਜਾ ਨੈਟ ਪੂਰਾ ਹੁਣ ਮੈਂ ਡੇਲੀ ਅਨਲਿਮਟਿਡ ਕਰਾਉਣਾ ਪੈਂਦਾ ਸੀ ਮੈਨੂੰ, ਉਹ ਮਹਿੰਗਾ ਪੈਂਦਾ। ਇਹ ਗਰਮ ਕਰਨ ਵਾਲੀ ਮਸ਼ੀਨ ਅੱਗੇ ਜਿਹੜੀ ਕਿ ਆ ਪਲਾਸਟਿਕ ਜੀ।
हाँ हाँ, ये प्लास्टिक।
ਇਹ ਤਾਂ ਆ ਗਏ ਜੀ ਆਪਾਂ ਤੇ ਵਾਈਫਾਈ ਲਵਾ ਲਿਆ ਸੀ ਘਰੇ, ਤੇ ਹੁਣ ਜਮਾਰ ਵਾਹੁਣ ਆਏ ਸੀਗੇ, ਲਵਾਉਣਾ ਆਪਾਂ ਝੋਨਾ। ਉਹ ਪਰਾਂ ਵਾਲੇ ਦੋ ਗੈਰ ਤਾਂ ਭਰ ਗਏ ਸੀਗੇ, ਇਹ ਜਿਹਾ ਨੱਕਾ ਕਰਿਆ ਹੋਇਆ। ਤੜਕੇ ਅੱਠ ਵਜੇ ਲਾਈਟ ਆਊ ਤੇ ਮੌਸਮ ਵੀ ਹੋ ਰਿਹਾ ਵਧੀਆ, ਤੇ ਮੀਂਹ ਆ ਜੇ ਤਾਂ ਬੜੀ ਚੰਗੀ ਗੱਲ ਆ। ਇਹਨੂੰ ਤਿੰਨ ਵਾਰਾਂ ਟਕਾ ਕੇ ਦੋ ਵਾਰਾਂ ਵਾਹ ਦਿੰਨੇ ਆ ਤੇ ਤੀਜੀ ਵਾਰ ਕੱਦੂ ਚ ਵੱਜ ਜੂ। ਜਿੰਨੀ ਕੱਲ ਨੂੰ ਲੈ ਕੇ ਜਾਣੀ ਉਨੀ ਕੁ ਜਮਾਰ ਵੱਢ ਲਾਂਗੇ। ਅੱਗੋਂ ਸਮਾਨ ਚੱਕਦੀ ਆਪਾਂ ਜਿਹੜਾ ਜਮਾਰ ਚ ਪਾਈਪਾਂ ਪੂਪਾਂ ਪਈਆਂ। ਇੱਥੇ ਰੱਖੀਆਂ ਸੀ ਪਾਈਪਾਂ। ਚਲੋ ਪਾਈਪਾਂ ਕੱਢ ਦਈਏ, ਫੇਰ ਮਿਲਦੇ ਆ। ਲਓ ਜੀ, ਪਹਿਲੇ ਗੇੜੇ ਚ ਐਂ ਬਣਾਉਂਦਾ ਉਹ, ਐ ਮਾੜਾ ਮੋਟਾ ਕੀ ਕਹਿੰਦਾ, ਕਿੱਲੀ ਕੱਢ ਰੱਖੀ ਆ। ਪਹਿਲੇ ਗੇੜੇ ਚ ਇਹ ਜਾ ਕੁਤਰਦਾ, ਦੂਜੇ ਗੇੜੇ ਚ ਬਣਾ ਦੂਆ ਵਧੀਆ, ਤੇ ਤੀਜੇ ਗੇੜੇ ਚ ਤਾਂ ਪੂਰਾ ਹੀ ਵਧੀਆ ਬਣਾ ਦੂ। ਨਿੱਕਾ ਨਿੱਕਾ ਕੁਤਰਾ ਜਿਹਾ ਹੋ ਜਾਊਗਾ।
ਐਡੀ ਐਡੀ ਮੱਕੀ ਵਿੱਚ ਵਾਹੀ ਜਾਣੀ ਦੇਖੋ। ਕਿੰਨੇ ਬੰਦਿਆਂ ਨੂੰ ਕਿਹਾ, ਕੋਈ ਨਹੀਂ ਵੱਢ ਕੇ ਲੈ ਗਿਆ। ਕਮਾਲ ਹੋ ਗਈ। ਉੱਗਿਆ ਹੈਗਾ, ਹਰਾ ਵੀ ਨਹੀਂ ਲੈ ਕੇ ਆਉਂਦੇ। ਅਜੇ ਤਾਂ ਨਿਆਈ ਚ ਬੀਜ ਰੱਖੀ ਹੈਗੀ, ਉਹ ਹੈ ਛੋਟੀ ਹੈ ਜਮਾਰ। ਫਿਰ ਇੱਥੇ ਵਿਚਾਲੇ ਆ ਗਿਆ ਆਹ ਅੱਧਾ ਕਿੱਲਾ, ਐਸ ਕਰਕੇ ਵਾਹੁਣਾ ਪਿਆ। ਜਿਹੜੀ ਵੱਧਦੀ ਇੱਥੇ ਆਏ ਕਿਹੜੀ ਵਾਹੁਣੀ ਪੈਂਦੀ ਐ, ਐਤਕੀ ਤਾਂ ਘੱਟ ਬੀਜੀ ਸੀ। ਐਤਕੀ ਤਾਂ ਪਰਾਂ ਜਮਾਰ ਤਾਂ ਉੱਗੀ ਨਹੀਂ, ਇਹ ਮੱਕੀ ਮੱਕੀ ਆ। ਜਮਾਰ ਦਾ ਤਾਂ ਬੀ ਬੂ ਗਰਿਆ ਸੀਗਾ। ਚਲੋ ਵਾਹ ਕੇ ਮਿਲਦੇ ਆ ਫਿਰ ਉਹਨੂੰ। ਹਰੇ ਦੇ ਵਿਚਾਲੇ ਦੇਖੋ ਕਿਹੜਾ ਕਿਵੇਂ ਲੱਗਦਾ। ਕੇਰਾਂ ਦਾ ਵੈਸੇ ਤੋੜਦਾ ਹੀ ਆ ਤੇ ਵਿਛਾਉਂਦਾ ਜਾਂ ਦੂਜੇ ਗੇੜੇ ਜਦੋਂ ਪੁੱਠੇ ਲੋਟ ਮਾਰਾਂਗੇ ਨਾ, ਉਦੋਂ ਵੱਢੂ ਇਹਨੂੰ। ਲਓ ਜੀ, ਵਾਹ ਤਾਂ ਲਗਭਗ ਆ ਇੱਕ ਪਾਂਤ ਰਹਿ ਗਈ ਤੇ ਇੱਕ ਪਾਂਤ ਪਰਾਂ ਛੱਡੀਏ, ਵੱਢ ਕੇ ਲੈ ਕੇ ਜਾਵਾਂਗੇ। ਤੇ ਆ ਮੋਨੂ ਆ ਗਿਆ ਇਹਨੇ ਤੇ ਮੋਨੂ ਕਹਿ ਕਰਮਾਂ 'ਚ ਲਿਖੀ ਸੀ ਇਹਦੇ, ਮਤਲਬ ਇਹਦੇ ਕਰਮਾਂ 'ਚ ਕੀ, ਪਸ਼ੂਆਂ ਦੇ ਕਰਮਾਂ 'ਚ ਸੀਗੀ।
ਕੰਮ ਤਾਂ ਹੈ ਨਹੀਂ ਮੈਂ
ਨਹੀਂ ਤਾਂ ਵਾਹੀ ਜਾਂਦੀ ਏ, ਦਸ ਮਿੰਟ ਹੋਰ ਨਾ ਆਉਂਦਾ ਤਾਂ।
ਆ ਜਾਣਾ ਚੁੱਪ ਜੇ ਯਾਰ ਤੇਰੇ ਕੋਲ ਰੇਤੀ
ਤੂੰ ਟਰੈਕਟਰ ਹੀ ਉਹਨਾਂ ਲਿਆਇਆ, ਕੁਛ ਨਹੀਂ ਲਿਬੜਦਾ ਉਹਦਾ।
ਕਿਉਂ ਯਾਰ
ਉਹ ਨਹੀਂ, ਇਹ ਕਿਹੜਾ ਗਾਰਾ ਊਂ ਗਿੱਲਾ, ਉਹਦੇ ਕਿੰਨੇ ਉਹਦਾ ਨਾਲੇ ਵਾਹੀ ਜਾਂਦਾ, ਉਹਦੇ ਕਿੰਨੇ ਕੁ ਲਿਬੜੇ ਆ।
ਖੁਦ ਜੋ ਤੁਹਾਡੇ ਵਾਲਾ ਵੱਡਾ ਟਰੈਕਟਰ ਕੋਈ
ਓਏ ਨਹੀਂ ਖੁੱਬਦਾ, ਜਮਾਰ ਵਾਲੇ ਥਾਂ 'ਚ ਥੋੜੀ ਖੁੱਬਦਾ, ਪੱਕਾ ਥਾਂ। ਇਹ ਚੱਲਿਆ ਮੋਨੂ ਭਰੀ ਲੈ ਕੇ। ਮੌਸਮ ਵੀ ਵਧੀਆ ਹੋ ਰਿਹਾ, ਘੈਂਟ ਬਾਰਿਸ਼ ਵਾਲਾ। ਉਧਰ ਖੜਾ ਆਪਣਾ ਅਠਾਈ ਵੀਹ ਸਤਾਹਠ। ਆ ਰਹਿ ਗਿਆ ਇੱਕ ਪਾਂਤ ਮੱਕੀ ਦੀ, ਮੰਨ ਲਾ ਰੂਟਾਵੇਟਰ ਦਾ ਅੱਧਾ ਕੋੜਾ, ਅੱਧਾ ਕੁ ਫਾਂਟਾ ਮੇਰੇ ਹਿਸਾਬ ਨਾਲ ਤਾਂ। ਇਹ ਤੜਕੇ ਵੱਢ ਕੇ ਲੈ ਜਾਂਗੇ, ਜਦੋਂ ਕੱਦੂ ਕਰਾਂਗੇ ਇੱਥੇ ਉਦੋਂ ਬਾਜੂ। ਉੱਥੇ ਤਾਂ ਕੱਖ ਵੀ ਘੱਟ ਆ, ਇੱਧਰ ਕੱਖ ਜ਼ਿਆਦਾ, ਇਹ ਵਾਹੀ ਜਾਊਗੀ। ਉਧਰ ਗੁਰਤੇਜ ਦੇ ਝੋਨਾ ਲਾਈ ਜਾਂਦੇ ਆ, ਇੱਧਰ ਖੜੀ ਆਪਣੀ ਫੱਕ। ਇਹ ਚੋਂ ਕੁਛ ਤਾਂ ਵਿਕ ਗਈ, ਕੁਛ ਰਹਿ ਗਈ, ਜਿਹਨੇ ਲੈਣੀ ਆ ਵੀ ਲੈ ਸਕਦਾ। ਪੰਦਰਾਂ ਸੌ ਨੌ ਬਾਸਮਤੀ ਦੀ ਫੱਕ ਆ, ਜਿਹਨੂੰ ਚਾਹੀਦੀ ਆ ਲਿਜਾ ਸਕਦਾ। ਵਿੱਚੋਂ ਕੁਛ ਤਾਂ ਵਿਕ ਗਈ, ਕੁਛ ਆਪਣੇ ਲਾਉਣੀ ਆ। ਮੰਨ ਲਾ ਰਹਿ ਗਈ ਲਗਭਗ ਚਾਰ ਕਿੱਲਿਆਂ ਦੀ ਤਾਂ ਵਿਕ ਗਈ, ਵੱਧ ਤੋਂ ਵੱਧ ਦੋ ਕਿੱਲਿਆਂ ਦੀ ਹੋਰ ਰਹੂ ਜੇ ਰਹੀ ਤਾਂ। ਬਾਕੀ ਪਤਾ ਕਰ ਸਕਦਾ ਬੰਦਾ ਜਿਹਨੂੰ ਚਾਹੀਦੀ ਹੋਈ। ਰੱਬ ਵੀ ਗੱਜੀ ਜਾਂਦਾ। ਇੱਧਰ ਬੱਦਲ ਜਾ ਬਣ ਰਿਹਾ, ਮੋਨੂ ਲੱਦਦਾ ਹਰਾ। ਜੇ ਦਸ ਮਿੰਟ ਨਾ ਆਉਂਦਾ ਤਾਂ ਬਾਹ ਦਿੰਦੇ।
ਲੈ ਵੀ ਲੱਗ ਰਿਹਾ ਲੱਦਣ। ਮੋਨੂ ਮੋਨੂ ਪਾਣੀ ਵਾਲਾ, ਮੋਨੂ ਪਾਣੀ ਵਾਲਾ। ਉਧਰ ਬਾਈ ਆਦਾ ਪਾਪਾ ਆ ਪਾਂਤ ਜੀ, ਇਹਨੂੰ ਚੱਕ ਲੈਣ ਦੇ ਤੇ ਫੇਰ ਮਾਰ ਦਿੰਨੇ ਆ ਇਹ ਚ। ਦੋ ਵਾਰ ਆਹ ਪਾਂਤ ਚ ਲੱਗ ਜਾਣਗੇ ਦੋ ਗੇੜੇ। ਕ੍ਰਾਸ ਵੀ ਧੂੰਆਂ ਮਾਰਨ ਲੱਗ ਗਿਆ, ਡੱਬੀਆਂ ਬਦਲਣ ਵਾਲੀਆਂ। ਪਾਣੀ ਪਾ ਕੇ ਠੰਡਾ ਕੀਤਾ ਗਾ ਆਪਾਂ। ਇਹ ਗਿੱਲੇ ਥਾਂ ਕਰਕੇ ਰੜਾੜ ਨਿਕਲਦੇ ਆ। ਪਿੱਛੇ ਫਿਰਦੇ ਆ ਬਗਲੇ ਸੁੰਡੀਆਂ ਖਾਂਦੇ। ਲੱਦ ਲਾ ਲੱਦ ਲਾ ਛੇਤੀ, ਹੋਰ ਵੱਢੇਗਾ? ਵੱਢ ਲਾ ਵੱਢ ਲਾ, ਇਹ ਤਾਂ ਸਿੱਟਣ ਦੇ ਤਾਂ ਕੀ ਟਾਈਮ ਲੱਗਦਾ, ਪਹਿਲਾਂ ਵੱਢ ਲਾ। ਲਓ ਜੀ ਨਿਬੇੜਤਾ ਕੰਮ ਰੂਟਾਵੇਟਰ ਵਾਲਾ ਤਾਂ, ਇੱਕ ਪਾਂਤ ਰਹਿ ਗਈ, ਇਹ ਤੜਕੇ ਵੱਢ ਕੇ ਲੈ ਜਾਂਗੇ। ਤੇ ਇਹ ਜਾਂ ਕੱਦੂ ਕਰਨ ਵੇਲੇ ਵੱਜ ਜੂ ਇਹ ਜੇ ਕੀੜੇ 'ਚ ਤਾਂ। ਜਿਹੜੀ ਇੱਧਰ ਛੋਟੀ ਸੀ ਤੇ ਉਹ ਬਾਤ ਹੀ ਬਸ, ਹੁਣ ਇਹ ਵਧੀਆ ਭਰ ਜੂ। ਆਹ ਵੱਟ ਇੱਥੇ ਆ ਗਈ, ਆਹ ਐਡਾ ਵੱਡਾ ਕਿਆਰਾ ਹੋ ਗਿਆ ਉਹ ਸਿਰੇ ਵਾਲੀ ਵੱਟ ਤਾਂ ਹੀ। ਮੰਨ ਲਾ ਕਿੱਲੇ ਦਾ ਕਿਆਰਾ ਹੋ ਗਿਆ ਨੈੱਟ, ਪਰਲੇ ਪੌਣੇ ਪੌਣੇ ਕਿੱਲੇ ਦੇ, ਕਿੱਲੇ ਦਾ ਹੋ ਗਿਆ। ਆਹਾ ਰਾਤ ਨੂੰ ਕੱਲ੍ਹ ਨੂੰ ਆਊਗੀ, ਸੁਬਾਹ ਤੜਕੇ ਭਰ ਜੂਗਾ ਤੇ ਪਰਸੋਂ ਝੋਨਾ ਲਾ ਦਾਂਗੇ ਇੱਥੇ। ਮਿਲਦੇ ਆ। ਅੱਜ ਦੇ ਬਲੌਗ ਦੀ ਐਂਡਿੰਗ ਕਰਦੇ ਹਾਂ ਜੀ, ਇੱਥੇ ਸਮਾਪਤ ਕਰਦੇ ਹਾਂ। ਮਿਲਾਂਗੇ ਕਿਸੇ ਨਵੇਂ ਬਲੌਗ 'ਚ, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਮੈਂਟ ਕਰ ਦਿਓ ਸਾਰੇ ਚੈਨਲ ਨੂੰ। ਸਤਿ ਸ੍ਰੀ ਅਕਾਲ ਜੀ।